ਰਾਸ਼ਟਰੀ ਨੌਜਵਾਨ ਸਮਾਜਿਕ ਅਤੇ ਖੇਡ ਸੁਸਾਇਟੀ ਦੀ ਧਾਰਮਿਕ ਇਕਾਈ ਏਕ ਨੂਰ ਸੇਵਾ ਟਰਸਟ ਨੇ ਆਪਣੀ ਮਹੀਨਾਵਾਰ ਬੱਸ ਯਾਤਰਾ ਨੂੰ ਸ਼ਾਨਦਾਰ ਜੈਕਾਰਿਆਂ ਨਾਲ ਹਰੀ ਝੰਡੀ ਦੇ ਕੇ ਰਵਾਨਾ ਕੀਤਾ, ਜਿਸ ਵਿੱਚ ਯਾਤਰੀਆਂ ਨੂੰ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ, ਗੁਰਦੁਆਰਾ ਅਚਲ ਸਾਹਿਬ, ਮੰਦਿਰ ਅਚਲੇਸ਼ਵਰ ਧਾਮ ਸ਼ਿਵਾਲਾ ਅਤੇ ਸ਼੍ਰੀ ਮੁਕਤਸਰ ਧਾਮ ਮੰਦਿਰ ਸਮੇਤ ਹੋਰ ਥਾਵਾਂ ਦਾ ਦੌਰਾ ਕਰਵਾਇਆ ਗਿਆ। ਭਾਜਪਾ ਆਗੂ ਅਕਸ਼ੇ ਸ਼ਰਮਾ, ਨਰਿੰਦਰ ਚਾਵਲਾ, ਡਾਕਟਰ ਸੰਜੀਵ ਸਰੀਨ, ਬਲਬੀਰ ਭਸੀਨ ਅਤੇ ਅਮਨਦੀਪ ਸਿੰਘ ਬੋਪਰਾਏ ਵੀ ਮੌਜੂਦ ਸਨ। ਟਰਸਟ ਦੇ ਪ੍ਰਧਾਨ ਅਰਵਿੰਦ ਵੜੈਚ ਨੇ ਮਹਿਮਾਨਾਂ ਨੂੰ ਸਨਮਾਨਿਤ ਕੀਤਾ। ਚੇਅਰਮੈਨ ਬਲਬੀਰ ਭਸੀਨ, ਸੀਨੀਅਰ ਮੀਤ ਪ੍ਰਧਾਨ ਜਤਿੰਦਰ ਅਰੋੜਾ, ਚੇਅਰਮੈਨ ਡਾਕਟਰ ਨਰਿੰਦਰ ਚਾਵਲਾ, ਗਾਇਕ ਸਨੀ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਅੱਜ ਇਹਨਾਂ ਦੀ 14ਵੀਂ ਜਿਹੜੀ ਯਾਤਰਾ ਸੀ, ਉਹਦਾ ਆਰੰਭ ਹੋਇਆ ਵਾ, ਜਿਹਦੇ ਉਪਯੋਗ ਦੇ ਵਿੱਚ ਆਪਾਂ ਇੱਥੇ ਆਏ ਹਾਂ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ, ਜਿਹੜਾ ਸਾਨੂੰ ਇਹ ਯਾਤਰਾ ਨੂੰ ਰਿਬਨ ਕੱਟਣ ਦਾ ਮੌਕਾ ਮਿਲਿਆ ਵਾ। ਇਹਨਾਂ ਨੂੰ 14 ਸਾਲ ਹੋ ਗਏ ਹੈ ਇਹ ਯਾਤਰਾ ਨੂੰ ਪੂਰੇ, ਜੇ ਭਾਵੇਂ ਕੋਈ ਕੋਵਿਡ ਆਉਂਦਾ ਹੈ, ਕੋਈ ਵੀ ਆਪਦਾ ਆਉਂਦੀ ਹੈ, ਪਰ ਇਹ ਨਹੀਂ ਰੁਕਦੇ। ਇਹ ਆਪਣੀ ਯਾਤਰਾ ਪੂਰੀ ਤਰ੍ਹਾਂ ਚਲਾਈ ਰੱਖਦੇ ਨੇ।
ਜਿਹੜੇ ਅੱਜ 14 ਸਾਲ ਲਗਾਤਾਰ ਹੋ ਗਏ ਆ, 188ਵੇਂ ਧਰਮ ਸਥਾਨ ਦੇ ਉੱਤੇ ਅੱਜ ਇਹ ਯਾਤਰਾ ਲੈ ਕੇ ਚੱਲੇ ਨੇ। ਸਾਰੇ ਇਲਾਕਾ ਨਿਵਾਸੀਆਂ ਨੂੰ, ਜਿਹੜੇ ਅਲੱਗ-ਅਲੱਗ ਯਾਤਰੀ ਹਰੇਕ ਧਰਮ ਸਥਲ ਦੇ ਉੱਤੇ ਜਦੋਂ ਵੀ ਵੜੈਚ ਸਾਹਿਬ ਦੱਸਦੇ ਨੇ, ਹਰੇਕ ਯਾਤਰੀ ਉੱਥੇ ਪਹੁੰਚਦਾ ਹੈ। ਤੇ ਨਾਲ ਦੀ ਨਾਲ ਹੀ ਭਾਵੇਂ ਕੋਈ ਅੱਜ ਯਾਤਰਾ ਦਾ ਕੰਮ ਹੈ, ਧਾਰਮਿਕ ਕੰਮ ਹੈ, ਪਰ ਇੱਥੇ ਇਲਾਕੇ 'ਚ ਕਿਸੇ ਨੂੰ ਵੀ ਕੋਈ ਕੰਮ ਹੁੰਦਾ, ਵੜੈਚ ਸਾਹਿਬ ਹਮੇਸ਼ਾ 24 ਘੰਟੇ ਆਪਣੇ ਲੋਕਾਂ ਦੇ ਨਾਲ, ਆਪਣੇ ਨਾਗਰਿਕਾਂ ਦੇ ਨਾਲ ਹਮੇਸ਼ਾ ਖੜੇ ਰਹੇ ਨੇ।
ਅੱਜ ਤੱਕ ਸਾਡੇ ਕੋਈ ਵੀ ਅਹੁਦੇਦਾਰ ਆ, ਚਾਹੇ ਮੈਂਬਰ ਆ, ਉਹ ਕਦੇ ਵੀ ਪਿੱਛੇ ਨਹੀਂ ਹਟੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਅੱਜ 14 ਸਾਲ ਹੋ ਗਏ ਆ, 168ਵੀਂ ਬੱਸ ਯਾਤਰਾ ਸਾਡੀ ਰੈਗੂਲਰ ਹਰ ਮਹੀਨੇ, ਇੱਕ ਮਹੀਨੇ ਅਸੀਂ ਚਿੰਤਪੁਰਨੀ ਸ਼ਨੀਵਾਰ ਰਾਤ ਨੂੰ ਜਾਈਦਾ, ਐਤਵਾਰ ਵਾਪਸ ਆ ਜਾਈਦਾ। ਉਸ ਤੋਂ ਅਗਲੇ ਮਹੀਨੇ ਗੁਰਦੁਆਰੇ ਔਰ ਮੰਦਿਰ ਜਿਹੜੇ ਉਹਨਾਂ ਦੇ ਦਰਸ਼ਨ ਕਰਨ ਜਾਈਦਾ। ਅੱਜ ਅਸੀਂ ਬਾਬਾ ਬੁੱਢਾ ਸਾਹਿਬ, ਅਚਲ ਸਾਹਿਬ, ਅਚਲੇਸ਼ਵਰ ਧਾਮ ਸ਼ਿਵਾਲਾ, ਮੁਕਤੇਸ਼ਵਰ ਧਾਮ ਔਰ ਬਾਰਠ ਸਾਹਿਬ ਸ਼੍ਰੀ ਚੰਦ ਜੀ ਦਾ ਗੁਰਦੁਆਰੇ ਬਹੁਤ ਪਿਆਰੇ ਨੇ, ਇਹਨਾਂ ਦੇ ਦਰਸ਼ਨ ਕਰਨ ਜਾਂਦੇ ਆ।